ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਗਾਪੁਰ, ਤਹਿਸੀਲ ਦੋਸਤੋ ਫਿਲੌਰ ਪੈ ਜਾਂਦੀ ਹੈ, ਜ਼ਿਲ੍ਹਾ ਜਲੰਧਰ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਪਲੂਣ ਜਰਸੀ ਵਿਖਾਊਂਗਾ, ਫੁੱਲ ਜਾਤ ਬਰੀਡ ਵਾਲੀ, ਚੰਗੇ ਰਿਕਾਰਡ ਵਾਲੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ ਸੋਹਣੀ ਜਰਸੀ ਆ ਵੀਰ ਦੀ, ਪਹਿਲਾ ਸੂਆ ਕਰਮਾਂ ਵਾਲੀ ਸੂੰਦੀ ਆ, ਮੂੰਹ ਤੋਂ ਚਾਰ ਦੰਦ, ਡੇਟ ਮੁਤਾਬਕ ਨੌਂ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੋਸਤੋ, ਇਹ ਪੀਡੀਐਫਏ ਦੇ ਮੈਟੀ ਬੁੱਲ ਦੀ ਵੱਛੀ ਆ। ਆਪ ਦੋਸਤੋ ਇਹ ਐਚ ਐਫ ਦੇ ਪੇਟੋਂ ਪੈਦਾ ਹੋਈ ਹੈ ਵੱਛੀ। ਅੱਗੇ ਦੋਸਤੋ ਇਹਦੇ ਬੁਲਟ ਦਾ ਸੀਮਨ ਲੱਗਿਆ ਹੋਇਆ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ। ਵੱਛੀ ਦੋਸਤੋ ਸੋਹਣੀ ਆ, ਫੁੱਲ ਜਾਤ ਬਰੀਡ ਵਾਲੀ ਜਰਸੀ ਆ, ਐਚ ਐਫ ਦੇ ਪੇਟੋਂ ਪੈਦਾ ਹੋਈ ਆ, ਕੱਦ ਕਾਠ ਵੱਡਾ। ਮਦਰ ਮਿਲਕ ਰਿਕਾਰਡ ਦੋਸਤੋ ਵੱਛੀ ਦਾ ਚਾਲੀ ਕਿਲੋ ਤੋਂ ਪਲੱਸ ਦਾ ਸੀ ਬਾਈ ਜੀ ਹੋਣੇ ਕਹਿੰਦੇ, ਆਪ ਦੁੱਧ ਬਾਈ ਜੀ ਹੋਣੇ ਕਹਿੰਦੇ ਵੱਛੀ ਚੰਗਾ ਪਿਆ ਜੂ। ਡੇਟ ਮੁਤਾਬਕ ਨੌਂ ਤਰੀਕ ਨੂੰ ਦਿਨ ਪੂਰੇ ਆ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ। ਬੂਥੀ ਬਾਥੀ ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ, ਚਾਰ ਚੁਫੇਰ ਗੋਲ ਮਟੋਲ ਆ। ਵੇਟ ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਚਾਰ ਥਣ ਕਰਮ ਵਾਲੀ ਦੇ ਬਹੁਤ ਸੋਹਣੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼। ਹਾਈਟ ਵਾਈਜ਼ ਦੋਸਤੋ ਚੰਗੇ ਕੱਦ ਕਾਠ ਦੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਵੱਛੀ ਚੰਗਾ ਪਿਆ ਜੂ। ਇੱਕ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਸੱਤਰ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।